ਚੰਡੀਗੜ੍ਹ ਉਜਾੜਿਆਂ ਦੀ ਦਾਸਤਾਨ ਪ੍ਰੋਗਰਾਮ ਤਹਿਤ ਅੱਜ ਅਸੀਂ ਚੰਡੀਗੜ੍ਹ ਦੇ ਪਿੰਡ ਹੱਲੋਮਾਜਰਾ ਦੀ ਗੱਲ ਕਰਾਂਗੇ। ਪਿੰਡ ਹੱਲੋਮਾਜਰਾ 'ਚ ਕਿਸੇ ਵੇਲੇ ਚੌਵੀ ਹਲ ਚੱਲਦੇ ਸੀ, ਖੇਤਾਂ ਵਿੱਚ ਪੂਰੀ ਗਹਿਮਾ ਗਹਿਮੀ ਹੁੰਦੀ ਸੀ, ਪਰ ਅੱਜ ਇਹ ਪਿੰਡ ਕਲੋਨੀਆਂ ਦੇ ਵਿੱਚ ਘਿਰਿਆ ਪਿਆ। ਪ੍ਰਵਾਸੀਆਂ ਦੀਆਂ ਕਲੋਨੀਆਂ ਦੇ ਵਿਚਕਾਰ ਫਸੇ ਇਸ ਪਿੰਡ ਦੀ ਆਬਾਦੀ ਹੁਣ ਬਹੁਤ ਘੱਟ ਰਹਿ ਗਈ ਹੈ। ਇਹ ਪਿੰਡ ਜੀਰਕਪੁਰ ਚੰਡੀਗੜ੍ਹ ਦੀ ਸੜਕ ਤੇ ਸਥਿਤ ਹੈ। ਚੰਡੀਗੜ੍ਹ ਦੇ ਪੰਜ ਸੌ ਸਾਲ ਪੁਰਾਣੇ ਪਿੰਡ ਹੱਲੋਮਾਜਰਾ ਵਿੱਚ ਕਿਸੇ ਵੇਲੇ ਪ੍ਰਭਾਤ ਨੂੰ ਚੌਵੀ ਹਲਾਂ ਦੀ ਖੇਤਾਂ ਵਿੱਚ ਛਣਕਾਰ ਪੈਂਦੀ ਸੀ। ਇਸ ਪਿੰਡ ਵਿਚਲੇ ਚੌਵੀ ਟੱਬਰ ਸਵੱਛ ਅਤੇ ਸੁਹਾਵਣੇ ਮਾਹੌਲ ਵਿੱਚ ਜ਼ਿੰਦਗੀ ਬਸਰ ਕਰਦੇ ਸਨ। ਖੁੱਲ੍ਹੇ ਡੁੱਲੇ ਘਰ ਅਤੇ ਵਿਸ਼ਾਲ ਫਿਰਨੀਆਂ ਬੰਨਿਆਂ ਵਾਲੇ ਇਸ ਪਿੰਡ ਦੇ ਪੰਜਾਬੀ ਵਸਨੀਕ ਰੱਜਵੀਂ ਖੇਤੀ ਕਰਦੇ ਸਨ। ਪਿੰਡ ਦੀ ਧਰਤੀ ਉੱਪਰ ਮੂੰਗਫਲੀ ਤੋਂ ਲੈ ਕੇ ਕਣਕ ਦੀ ਖੂਬ ਫਸਲ ਹੁੰਦੀ ਸੀ। ਉਂਝ ਕਮਾਦ, ਮਾਂਹ, ਮਸਰ ਅਤੇ ਹੋਰ ਹਰੇਕ ਤਰ੍ਹਾਂ ਦੀ ਖੇਤੀ ਵੀ ਕੀਤੀ ਜਾਂਦੀ ਸੀ। ਇਹ ਪਿੰਡ ਵੱਖ-ਵੱਖ ਧਰਮਾਂ ਤੇ ਜਾਤਾਂ ਦੇ ਲੋਕਾਂ ਦਾ ਇੱਕ ਸਮੂਹ ਸੀ, ਜਿੱਥੇ ਜੱਟ, ਬਾਲਮੀਕੀ, ਗਡਰੀਆ, ਪੰਡਤ, ਤਰਖਾਣ, ਲੁਹਾਰ ਅਤੇ ਦਲਿਤ ਵਰਗ ਨਾਲ ਸੰਬੰਧਿਤ ਪਰਿਵਾਰ ਰਹਿੰਦੇ ਸਨ। ਪਿੰਡ ਦੇ ਬਾਹਰ-ਬਾਹਰ ਬਣਿਆ ਖੇੜਾ ਇਸ ਸਮੁੱਚੇ ਪਿੰਡ ਦੇ ਏਕੇ ਦਾ ਪ੍ਰਤੀਕ ਸੀ। ਉਂਝ ਸਮੇਂ ਦੀ ਮਾਰ ਨਾਲ ਇਹ ਖੇੜਾ ਹੁਣ ਪਿੰਡ ਦੇ ਵਿਚਕਾਰ ਆ ਗਿਆ ਹੈ, ਕਿਉਂਕਿ ਚੁਫੇਰੇ ਵਧੀ ਅਥਾਹ ਆਬਾਦੀ ਨੇ ਭਾਰੀ ਫੇਰਬਦਲ ਕੀਤਾ ਹੈ। ਪਿੰਡ ਦੇ ਵਸਨੀਕਾਂ ਦਾ ਮੰਨਣਾ ਹੈ ਕਿ ਧੂਰੀ ਨੇੜਿਓਂ ਆਏ ਦੋ ਭਰਾਵਾਂ ਜਾਤਾ ਸਿੰਘ ਅਤੇ ਰੂੜਾ ਸਿੰਘ ਨੇ ਹੱਲੋ ਮਾਜਰੇ ਦਾ ਮੁੱਢ ਬੰਨ੍ਹਿਆ ਸੀ। ਇਹਨਾਂ ਦੋਵਾਂ ਭਰਾਵਾਂ ਦੀ ਯਾਦ ਵਿੱਚ ਪਿੰਡ ਵਾਸੀਆਂ ਨੇ ਮਸਾਦ ਰੂਪੀ ਅਸਥਾਨ ਵੀ ਬਣਾਇਆ ਹੈ, ਜਿੱਥੋਂ ਦੀਵਾਲੀ ਮੌਕੇ ਮਿੱਟੀ ਕੱਢਣੀ ਬਥੂਏ ਸ਼ੁਭ ਸ਼ਗਨ ਮੰਨਿਆ ਜਾਂਦਾ ਹੈ। ਇੱਥੇ ਸਥਾਪਿਤ ਕੀਤੇ ਫੌਜ ਦੇ ਕੈਂਪਸ ਦੀ ਚਾਰ ਦੀਵਾਰੀ ਵਿੱਚ ਆ ਗਿਆ ਹੈ। ਹੁਣ ਚਾਲੀ ਟੱਬਰਾਂ ਤੋਂ ਵੱਧ ਕੇ ਇਸ ਪਿੰਡ ਦੀ ਆਬਾਦੀ ਹਜ਼ਾਰਾਂ ਨੂੰ ਜਾ ਢੁਕੀ ਹੈ। ਸਮੇਂ ਦੇ ਗੇੜ ਅਨੁਸਾਰ ਇਸ ਪਿੰਡ ਦੀਆਂ ਕੁੱਲ ਵੋਟਾਂ ਵਿੱਚੋਂ ਇੱਥੋਂ ਦੇ ਜੱਦੀ ਲੋਕਾਂ ਦੀਆਂ ਨਾਮਾਤਰ ਵੋਟਾਂ ਰਹਿ ਗਈਆਂ ਹਨ। ਉਂਝ ਬਹੁਤੇ ਟੱਬਰਾਂ ਦੀਆਂ ਜ਼ਮੀਨਾਂ ਗ੍ਰਹਿਣ ਕਰਨ ਕਾਰਨ ਹੁਣ ਇਹ ਲੋਕ ਮਜਬੂਰਨ ਪੰਜਾਬ ਤੇ ਹਰਿਆਣਾ ਵਿੱਚ ਜ਼ਮੀਨਾਂ ਲੈ ਕੇ ਵਾਹੀ ਖੇਤੀ ਕਰ ਰਹੇ ਹਨ ਅਤੇ ਖੁਦ ਹੀ ਪ੍ਰਵਾਸ ਦੀ ਜੱਦ ਹੇਠ ਆ ਚੁੱਕੇ ਹਨ। ਇਸ ਪਿੰਡ ਦਾ ਰਕਬਾ ਚਾਰ ਹਜ਼ਾਰ ਵਿਘੇ ਮੌਜਾ ਸੀ। ਪਿੰਡ ਦੀ ਨੌ ਸੌ ਏਕੜ ਜ਼ਮੀਨ ਉੱਪਰ ਚੌਵੀ ਹਲ ਵਗਦੇ ਸਨ। ਫਿਰ ਸਾਲ ਉੱਨੀ ਸੌ ਬਵੰਜਾ ਤੋਂ ਇਸ ਪਿੰਡ ਦੀ ਕੱਟ ਵੱਢ ਸ਼ੁਰੂ ਹੋ ਗਈ। ਪਹਿਲੇ ਦੌਰ ਵਿੱਚ ਅੱਜ ਤੋਂ ਕਈ ਸਾਲ ਪਹਿਲਾਂ ਚੰਡੀਗੜ੍ਹ ਜੀਰਕਪੁਰ ਮੁੱਖ ਮਾਰਗ ਬਣਾਉਣ ਲਈ ਇਸ ਪਿੰਡ ਦੀ ਜ਼ਮੀਨ ਗ੍ਰਹਿਣ ਕੀਤੀ ਗਈ ਸੀ। ਇਸ ਤੋਂ ਬਾਅਦ ਸਮੇਂ-ਸਮੇਂ ਸਨਅਤੀ ਖੇਤਰ ਫੇਜ਼ ਇੱਕ, poultry farm, Indo German press, cable factory, C R P F campus, I T B P camp complex, ਫੌਜ ਦਾ ਕੈਂਪ ਆਦਿ ਬਣਾਉਣ ਲਈ ਸਾਲ ਉੱਨੀ ਸੌ ਸੱਠ ਤੋਂ ਇਸ ਪਿੰਡ ਦੀ ਜ਼ਮੀਨ ਸਮੇਂ-ਸਮੇਂ ਗ੍ਰਹਿਣ ਕੀਤੀ ਗਈ। ਉਦੋਂ ਜ਼ਮੀਨ ਦੀ ਕਿਸਮ ਅਨੁਸਾਰ ਪਿੰਡ ਦੇ ਵਸਨੀਕਾਂ ਨੂੰ ਪ੍ਰਤੀ ਏਕੜ ਸੱਤ ਸੌ, ਪੰਦਰਾਂ ਸੌ ਅਤੇ ਅਠਾਰਾਂ ਸੌ ਰੁਪਏ ਪ੍ਰਤੀ ਏਕੜ ਮੁਆਵਜ਼ਾ ਦੇ ਕੇ ਜ਼ਮੀਨਾਂ ਗ੍ਰਹਿਣ ਕੀਤੀਆਂ ਗਈਆਂ। ਇਸ ਪਿੰਡ ਦੇ ਵਸਨੀਕਾਂ ਨੂੰ ਜ਼ਮੀਨ ਗ੍ਰਹਿਣ ਕਰਨ ਦੇ ਇਵਜ਼ ਵਜੋਂ ਨਾ ਤਾਂ ਜ਼ਮੀਨ ਦਿੱਤੀ ਅਤੇ ਨਾ ਹੀ ਮੁੜ ਵਸੇਬੇ ਦੀ ਹੋਰ ਕੋਈ ਸਹੂਲਤ ਮੁਹੱਈਆ ਕੀਤੀ ਗਈ। ਪਿੰਡ ਵਿੱਚੋਂ ਨਿਕਲਦੀ ਪੁਰਾਣੀ ਨਦੀ ਵਾਲੀ ਸ਼ਾਮਲਾਟ ਜ਼ਮੀਨ ਦਾ ਵੀ ਇੱਕ ਧੇਲਾ ਪੱਲੇ ਨਹੀਂ ਪਾਇਆ ਗਿਆ। ਇੱਥੋਂ ਤੱਕ ਕਿ ਇੱਕ ਨਵੰਬਰ ਉੱਨੀ ਸੌ ਛਿਆਹਠ ਨੂੰ ਚੰਡੀਗੜ੍ਹ ਯੂਟੀ ਬਣਨ ਤੋਂ ਬਾਅਦ ਇਹਨਾਂ ਉਜਾੜੇ ਵਸਨੀਕਾਂ ਦੀ ਨਵੀਂ ਪੌਂਦ ਨੂੰ ਪ੍ਰਸ਼ਾਸਨ ਵਿੱਚ ਨੌਕਰੀਆਂ ਦੇਣ ਲਈ ਕੋਈ ਕੋਟਾ ਤੱਕ ਵੀ ਨਿਰਧਾਰਤ ਨਹੀਂ ਕੀਤਾ ਗਿਆ ਅਤੇ ਨਾ ਹੀ ਬਜ਼ੁਰਗਾਂ ਨੂੰ ਪੈਨਸ਼ਨ ਆਦਿ ਦੇਣ ਦੀ ਸਹੂਲਤ ਉੱਪਰ ਹੀ ਗੌਰ ਕੀਤਾ ਗਿਆ ਸੀ। ਪਿੰਡ ਦੇ ਵਸਨੀਕਾਂ ਨੇ ਦੱਸਿਆ ਕਿ ਇਹ ਪਿੰਡ ਘੱਟੋ ਘੱਟ ਪੰਜ ਸੌ ਸਾਲ ਪਹਿਲਾਂ ਬੱਝਿਆ ਸੀ। ਬਾਬਾ ਸਮਾਧਾਂ ਵਾਲੇ ਮੰਦਿਰ ਅਤੇ ਸਰਕਾਰੀ ਸਕੂਲ ਵਿਖੇ ਖੜ੍ਹੇ ਦੋ ਬੋਹੜ ਅਜਿਹਾ ਹੀ ਸੰਕੇਤ ਦਿੰਦੇ ਹਨ। ਉਹਨਾਂ ਨਾਲ ਤਾਂ ਜੱਗੋਬਾਰੀ ਹੋਈ ਹੈ। ਪਹਿਲੇ ਦੌਰ ਵਿੱਚ ਉਹਨਾਂ ਦੀਆਂ ਜ਼ਮੀਨਾਂ ਖੋਹ ਕੇ ਖੇਤੀਬਾੜੀ ਦਾ ਧੰਦਾ ਚੌਪਟ ਕਰ ਦਿੱਤਾ ਅਤੇ ਬਾਅਦ ਵਿੱਚ ਪਿੰਡ ਵਿਚਲੇ ਡੇਅਰੀ ਫਾਰਮ ਬਾਹਰ ਕੱਢ ਕੇ ਉਹਨਾਂ ਨੂੰ ਵਿੱਤੀ ਪੱਖੋਂ ਪੂਰੀ ਤਰ੍ਹਾਂ ਨਿਹੱਥਾ ਕਰ ਦਿੱਤਾ। ਹੁਣ ਉਹ ਪ੍ਰਵਾਸੀ ਕਲੋਨੀਆਂ ਵਿੱਚ ਘਿਰੇ ਆਪਣੇ ਆਪ ਨੂੰ ਪ੍ਰਵਾਸੀ ਮਹਿਸੂਸ ਕਰ ਰਹੇ ਹਨ, ਕਿਉਂਕਿ ਜਿੱਥੇ ਉਹਨਾਂ ਦੀਆਂ ਜ਼ਮੀਨਾਂ ਖੋਹ ਕੇ ਉਹਨਾਂ ਨੂੰ ਵਿੱਤੀ ਪੱਖੋਂ ਬਰਬਾਦ ਕਰ ਦਿੱਤਾ ਹੈ, ਉੱਥੇ ਪੰਜਾਬ ਦੀ ਰਾਜਧਾਨੀ ਬਣਾਉਣ ਲਈ ਚੰਡੀਗੜ੍ਹ ਨੂੰ ਵੀ ਗੈਰ ਪੰਜਾਬੀ ਦਿੱਖ ਦੇ ਕੇ ਉਹਨਾਂ ਨਾਲ ਦੂਹਰੀ ਲੁੱਟ ਕੀਤੀ ਹੈ। ਪ੍ਰਸ਼ਾਸਨ ਨੇ ਉਹਨਾਂ ਨੂੰ ਬੇਘਰ ਤੇ ਬੇਰੁਜ਼ਗਾਰ ਬਣਾ ਕੇ ਇੱਕ ਤਰ੍ਹਾਂ ਇੱਥੋਂ ਨਿਕਾਲਾ ਦੇ ਦਿੱਤਾ ਹੈ। ਇੱਥੋਂ ਤੱਕ ਕਿ ਜੱਦੀ ਪਿੰਡ ਦੇ ਲੋਕਾਂ ਦੇ ਬੱਚਿਆਂ ਨੂੰ ਇੱਥੋਂ ਦੇ ਸਕੂਲ ਵਿੱਚ ਦਾਖਲਾ ਤੱਕ ਵੀ ਨਸੀਬ ਨਹੀਂ ਹੁੰਦਾ। ਆਪਣੀ ਹੀ ਧਰਤੀ ਉੱਪਰ ਪੰਜਾਬੀ ਨੌਜਵਾਨਾਂ ਦਾ ਭਵਿੱਖ ਖਤਮ ਹੋ ਗਿਆ ਹੈ। ਪਿੰਡ ਦੇ ਸਾਬਕਾ ਸਰਪੰਚ ਸੁਖਜੀਤ ਸਿੰਘ ਦਾ ਕਹਿਣਾ ਹੈ ਕਿ ਚੰਡੀਗੜ੍ਹ ਦੇ ਮੁੱਖ ਸੜਕ ਕਿਨਾਰੇ ਵਸਿਆ ਪਿੰਡ ਗੰਦਗੀ, ਪ੍ਰਦੂਸ਼ਣ ਅਤੇ ਜ਼ਿੰਦਗੀ ਜੀਉਣ ਦੀਆਂ ਮੁੱਢਲੀਆਂ ਲੋੜਾਂ ਦੀ ਅਣਹੋਂਦ ਵਿੱਚ ਉਲਝਿਆ ਪਿਆ ਹੈ ਅਤੇ ਜੱਦੀ ਲੋਕ ਪੂਰੀ ਤਰ੍ਹਾਂ ਹਾਸ਼ੀਏ ਤੇ ਆ ਗਏ ਹਨ, ਜਦ ਕਿ ਮੁੜ ਵਸੇਬੇ ਦੀਆਂ ਸਕੀਮਾਂ ਮਹਿਜ ਇੱਥੇ ਨਜਾਇਜ਼ ਕਬਜ਼ੇ ਕਰਨ ਵਾਲੇ ਪ੍ਰਵਾਸੀ ਮਜ਼ਦੂਰਾਂ ਤੱਕ ਹੀ ਸੀਮਤ ਹਨ। ਹੁਣ ਤੁਹਾਨੂੰ ਦੱਸਦੇ ਹਾਂ ਕਿ ਪਿੰਡ ਹੱਲੋਮਾਜਰਾ ਦੀ ਜ਼ਮੀਨ ਨੂੰ ਪ੍ਰਸ਼ਾਸਨ ਨੇ ਕਿਵੇਂ ਕੌਡੀਆਂ ਦੇ ਭਾਅ ਖੋਹਿਆ ਸੀ। ਇੱਕੀ ਸਤੰਬਰ ਉੱਨੀ ਸੌ ਬਹੱਤਰ ਨੂੰ ਇਸ ਪਿੰਡ ਦੀ ਇੱਕ ਪੁਆਇੰਟ ਅਠਾਹਠ ਏਕੜ ਜ਼ਮੀਨ ਦੂਹਰਾ ਰਸਤਾ ਕੱਢਣ ਲਈ ਲਈ ਸੀ, ਜਿਹਦਾ ਮੁੱਲ ਮਹਿਜ ਪੱਚੀ ਹਜ਼ਾਰ ਇਕਿਆਸੀ ਰੁਪਏ ਪਾਇਆ ਸੀ। ਇਸੇ ਤਰ੍ਹਾਂ ਚੌਵੀ ਅਕਤੂਬਰ ਉੱਨੀ ਸੌ ਸਤੱਤਰ ਨੂੰ ਬਾਰਾਂ ਪੁਆਇੰਟ ਪੰਦਰਾਂ ਏਕੜ ਜ਼ਮੀਨ ਬੇਸ ਡਿਪੂ ਲਈ ਲਈ ਸੀ, ਜਿਹਦਾ ਮੁੱਲ ਕੇਵਲ ਦੋ ਲੱਖ ਚੁਤਾਲੀ ਹਜ਼ਾਰ ਇੱਕ ਸੌ ਚੌਂਤੀ ਰੁਪਏ ਪਾਇਆ ਸੀ। ਇਸੇ ਤਰ੍ਹਾਂ ਵੀਹ ਮਾਰਚ ਉੱਨੀ ਸੌ ਛਿਆਸੀ ਨੂੰ ਚੌਵੀ ਏਕੜ ਜ਼ਮੀਨ ਸੀ ਆਰ ਪੀ ਐਫ ਕੈਂਪਸ ਲਈ ਲਈ ਸੀ, ਜਿਹਦਾ ਮੁੱਲ ਛੱਬੀ ਲੱਖ ਪੰਤਾਲੀ ਹਜ਼ਾਰ ਦੋ ਸੌ ਦਸ ਰੁਪਏ ਪਾਇਆ ਸੀ। ਇਸੇ ਤਰ੍ਹਾਂ ਤੀਹ ਮਾਰਚ ਉੱਨੀ ਸੌ ਸਤਾਸੀ ਨੂੰ ਇੱਕ ਸੌ ਬੱਤੀ ਏਕੜ ਜ਼ਮੀਨ ਨਾਰਦਰਨ ਆਰਮੀ ਲਈ ਲਈ ਸੀ, ਜਿਹਦਾ ਮੁੱਲ ਇੱਕ ਕਰੋੜ ਉਨਾਹਠ ਲੱਖ ਚੌਂਤੀ ਹਜ਼ਾਰ ਸੱਤ ਸੌ ਪੈਂਤੀ ਰੁਪਏ ਪਾਇਆ ਸੀ। ਇਸੇ ਤਰ੍ਹਾਂ ਅਠਾਈ ਮਾਰਚ ਉੱਨੀ ਸੌ ਅਠਾਸੀ ਨੂੰ ਇੱਕ ਪੁਆਇੰਟ ਛਿਹੱਤਰ ਏਕੜ ਜ਼ਮੀਨ ਸੜਕ ਬਣਾਉਣ ਲਈ ਲਈ ਸੀ, ਜਿਹਦਾ ਮੁੱਲ ਇੱਕ ਲੱਖ ਛਿਆਨਵੇਂ ਹਜ਼ਾਰ ਪੰਜ ਸੌ ਦਸ ਰੁਪਏ ਪਾਇਆ ਸੀ। ਇਸੇ ਤਰ੍ਹਾਂ ਗਿਆਰਾਂ ਅਗਸਤ ਉੱਨੀ ਸੌ ਉਨਾਨਵੇਂ ਨੂੰ ਵੀਹ ਏਕੜ ਜ਼ਮੀਨ ਸੀ ਆਰ ਪੀ ਐਫ ਕੈਂਪਸ ਲਈ ਲਈ ਸੀ, ਜਿਹਦਾ ਮੁੱਲ ਪੰਤਾਲੀ ਲੱਖ ਦੋ ਹਜ਼ਾਰ ਅੱਠ ਸੌ ਇੱਕ ਰੁਪਏ ਪਾਇਆ ਸੀ।